ਫੁੰਮਨ ਸਿੰਘ ਨੂੰ 1 ਕਿਲੋ 579 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਤੇ ਇਹ CIA ਕਰਦੇ ਹੋਏ 796 ਗ੍ਰਾਮ ਹੈਰੋਇਨ ਤੇ ਇਹਦੇ ਵਿੱਚ ਸੋਨੂ ਤੇ ਰਵਿੰਦਰ ਸਿੰਘ ਦੋ ਜਣੇ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ। 145 ਗ੍ਰਾਮ ਹੈਰੋਇਨ ਤੇ ਇੱਕ ਦੇਸੀ ਕੱਟਾ ਬਰਾਮਦ ਕੀਤਾ ਹੈ, ਜਿਸ ਦੇ ਵਿੱਚ ਇਹਨਾਂ ਨੂੰ ਹੋਰ ਵੀ ਸਾਨੂੰ ਅੱਗੇ ਗ੍ਰਿਫਤਾਰੀ ਹੋਣ ਦੀ ਸੰਭਾਵਨਾ ਹੈ। ਇਹ ਬੇਸਿਕਲੀ ਬਾਰਡਰ ਦੇ ਪਿੰਡਾਂ ਦੇ ਨੇੜੇ ਹੀ ਉੱਥੋਂ ਜਿਹੜੇ ਨਸ਼ਾ ਤਸਕਰਾਂ ਦੇ ਨਾਲ, ਬਾਕੀਆਂ ਦੇ ਨਾਲ ਸੰਬੰਧ ਹੈ।
ਨਸ਼ਿਆਂ ਨੂੰ ਲੈ ਕੇ ਕੀ ਕਾਰਵਾਈ ਸਰ ਕੀਤੀ ਗਈ ਹੈ, ਕਿੰਨੇ ਬੰਦੇ ਫੜੇ ਗਏ?
ਪਿਛਲੇ 3-4 ਦਿਨਾਂ ਦੇ ਵਿੱਚ ਹੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਵੱਲੋਂ ਉਹਨਾਂ ਦੇ ਜਿਹੜੇ ਸਖਤ ਹੁਕਮਾਂ ਤੇ ਚੱਲਦੇ ਹੋਏ ਅਸੀਂ ਪਿਛਲੇ ਤਿੰਨਾਂ ਦਿਨਾਂ 'ਚ ਹੀ ਸਾਡੇ ਐਸਪੀਡੀ ਸਾਹਿਬ, DSP D, DSP R, incharge CIA ਤੇ ਐਸਐਚਓ ਮਮਦੋਟ, ਇਹਨਾਂ ਸਾਰਿਆਂ ਦੇ ਬਹੁਤ ਹੀ ਮਿਹਨਤ ਕਰਦੇ ਹੋਏ ਇਹਨਾਂ ਨੇ ਜਿਵੇਂ ਇੱਕ ਮੁਕੱਦਮਾ ਨੰਬਰ 32 ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਸੁਖਵਿੰਦਰ ਸਿੰਘ ਤੇ ਫੁੰਮਨ ਸਿੰਘ ਨੂੰ 1 ਕਿਲੋ 579 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਤੇ ਇਹ CIA ਦੀ ਸਾਰੀ ਇਹ ਉਪਲਬਧੀ ਹੈ। ਦੂਸਰੇ ਕੇਸ ਦੇ ਵਿੱਚ ਐਸਐਚਓ ਮਮਦੋਟ ਤੇ ਡੀਐਸਪੀ ਆਰ, ਐਸਪੀਡੀ, ਇਹਨਾਂ ਸਾਰਿਆਂ ਦੀ ਇਹਦੇ ਵਿੱਚ ਮੁਕੱਦਮਾ ਨੰਬਰ 25 ਦਰਜ ਕਰਦੇ ਹੋਏ 796 ਗ੍ਰਾਮ ਹੈਰੋਇਨ ਤੇ ਇਹਦੇ ਵਿੱਚ ਸੋਨੂ ਤੇ ਰਵਿੰਦਰ ਸਿੰਘ ਦੋ ਜਣੇ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ। ਇਵੇਂ ਹੀ ਡੀਐਸਪੀ ਆਰ ਤੇ ਐਸਐਚਓ ਮਮਦੋਟ ਵੱਲੋਂ ਇੱਕ 445 ਗ੍ਰਾਮ ਹੈਰੋਇਨ ਤੇ ਇੱਕ ਦੇਸੀ ਕੱਟਾ ਬਰਾਮਦ ਕੀਤਾ ਹੈ, ਜਿਸ ਦੇ ਵਿੱਚ ਇਹਨਾਂ ਨੂੰ ਹੋਰ ਵੀ ਸਾਨੂੰ ਅੱਗੇ ਗ੍ਰਿਫਤਾਰੀ ਹੋਣ ਦੀ ਸੰਭਾਵਨਾ ਹੈ ਤੇ ਹੋਰ ਰਿਕਵਰੀ ਵੀ ਹੋ ਸਕਦੀ ਹੈ।
ਸਰ, ਇਹ ਜਿਹੜੇ ਕੇਸ ਹੈਗੇ ਆ, ਇਹਨਾਂ ਵਿੱਚ ਜਿਹੜੇ ਫੜੇ ਗਏ ਮੁਲਜ਼ਮ, ਉਹ ਇਹ ਕਿੱਥੋਂ ਹੈਰੋਇਨ ਲੈ ਕੇ ਆਉਂਦੇ ਹੈਗੇ ਸੀ, ਉਹ ਕਿੱਥੇ ਵੇਚਦੇ ਹੈਗੇ ਸੀਗੇ?
ਇਹ ਸਾਰੇ ਜੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਬਾਕੀ ਮੇਨਲੀ ਜਿਹੜੇ ਇਹਨਾਂ ਦੇ ਅੱਗੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜਿਹੜੇ ਸਾਡੇ ਬੰਦੇ ਆਏ ਆ ਪੁੱਛਗਿੱਛ ਦੌਰਾਨ, ਉਹਨਾਂ ਤੇ ਅਸੀਂ ਅੱਗੇ ਕਾਰਵਾਈ ਕਰਾਂਗੇ ਤੇ ਹੋਪਫੁਲੀ ਉੱਥੋਂ ਵੀ ਸਾਨੂੰ ਰਿਕਵਰੀਜ਼ ਹੋਣਗੀਆਂ।
ਸਰ, ਜਿਹੜੇ 1 ਕਿਲੋ 579 ਜਿਹੜੀ ਹੈਰੋਇਨ ਫੜੀ ਹੈਗੀ, ਇਹਦੇ ਵਿੱਚ ਦੋ ਮੁਲਜ਼ਮ ਫੜੇ ਗਏ ਹੈਗੇ ਆ। ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਆ ਔਰ ਇਹ ਪਹਿਲਾਂ ਵੀ ਕਰਦੇ ਰਹੇ ਹੈਗੇ ਆ? ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਇਹ ਸੁਖਵਿੰਦਰ ਸਿੰਘ ਉਰਫ ਸੁੱਖਾ ਪੁੱਤਰ ਬਗੀਚਾ ਸਿੰਘ ਵਾਸੀ ਨਿਹਾਲਾ ਕਿਲਚਾ, ਥਾਣਾ ਸਦਰ ਫਿਰੋਜ਼ਪੁਰ, ਤੇ ਦੂਜਾ ਫੁੰਮਨ ਸਿੰਘ ਪੁੱਤਰ ਰਤਨ ਸਿੰਘ ਵਾਸੀ ਗੁਲਾਬ ਸਿੰਘ ਦੇ ਝੁੱਗੇ, ਥਾਣਾ ਸਦਰ ਫਾਜ਼ਿਲਕਾ ਹੈ।
ਸਰ, ਇਹ ਕਿੰਨੀ ਏਜ ਦੇ ਨੇ ਦੋਨੋਂ, ਸੁਖਵਿੰਦਰ ਸਿੰਘ ਔਰ ਸੁੱਖਾ ਤੇ ਫੁੰਮਨ ਸਿੰਘ?
ਇਹ ਇਹ ਸੁਖਵਿੰਦਰ 25 ਕੁ ਸਾਲ ਦੀ ਉਮਰ ਤੇ ਫੁੰਮਨ ਸਿੰਘ
25 ਸਾਲ ਦੀ ਉਮਰ ਹੈ।
ਲਗਭਗ 25-30 ਸਾਲ ਦੇ ਇੰਨੇ ਕੁ ਦਾ, 30 ਸਾਲ ਦੇ।
ਪੈਸੇ ਦੇ ਲਾਲਚ ਨੂੰ ਲੈ ਕੇ ਸਰ ਸਾਰੇ?
ਬਿਲਕੁਲ ਜੀ, ਪੈਸੇ ਦੇ ਲਾਲਚ ਨੂੰ ਲੈ ਕੇ, ਤੇ ਇਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ। ਤੇ ਇਹਦੇ ਸੁਖਵਿੰਦਰ ਤੇ ਪਹਿਲਾਂ ਵੀ ਪਰਚੇ ਆ ਤੇ 100 ਗ੍ਰਾਮ ਦਾ ਪਹਿਲਾਂ ਪਰਚਾ ਜੀ।
ਸਰ, ਇਹ ਸਾਰੇ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਹੈਗੇ ਸੀਗੇ?
ਇਹ ਬਾਰਡਰ ਦੇ, ਬੇਸਿਕਲੀ ਬਾਰਡਰ ਦੇ ਪਿੰਡਾਂ ਦੇ ਨੇੜੇ ਹੀ ਉੱਥੋਂ ਜਿਹੜੇ ਨਸ਼ਾ ਤਸਕਰਾਂ ਦੇ ਨਾਲ, ਬਾਕੀਆਂ ਦੇ ਨਾਲ ਸੰਬੰਧ ਹੈ, ਉੱਥੋਂ ਲੈ ਕੇ ਆ ਰਹੇ।
ਇਹ ਸਾਰੇ ਸਰਹੱਦੀ ਪਿੰਡਾਂ ਦੇ ਰਹਿਣ ਵਾਲੇ ਆ?
ਇਹ ਹਾਂਜੀ, ਆ ਜਿਹੜੇ ਸਰਹੱਦੀ ਪਿੰਡ ਹੀ ਹੈ ਜੀ ਉਹਨਾਂ ਦੇ ਦੋਨੇ, ਹਾਂਜੀ।